ਆਮ ਲੋਕਾਂ ਦੀ ਜੇਬਾਂ ਤੇ ਡਾਕਾ, ਸ਼ਰਾਬ ਠੇਕੇਦਾਰਾਂ ਦਾ ਕਾਰਨਾਮਾ, ਲਗਾ ਰਹੇ ਹਨ ਲੱਖਾਂ ਰੁਪਏ ਦਾ ਚੂਨਾ। 176 ਵਾਲੀ ਬੀਅਰ ਵੇਚ ਰਹੇ ਹਨ 280 ਰੁਪਏ ਵਿੱਚ, ਸ਼ਰਾਬ ਤੇ ਵੀ ਲਗਾ ਰਹੇ ਹਨ ਵੱਧ ਰੇਟ। ਸ਼ਰਾਬ ਦੇ ਠੇਕੇਦਾਰ ਆਪਣੀ ਮਰਜ਼ੀ ਨਾਲ ਹੀ ਲੋਕਾਂ ਤੋਂ ਕਈ ਗੁਣਾ ਜ਼ਿਆਦਾ ਰੇਟਾਂ ਨਾਲ ਸ਼ਰਾਬ ਵੇਚ ਕੇ ਆਮ ਲੋਕਾਂ ਦੀ ਜੇਬਾਂ ਤੇ ਸਰੇਆਮ ਡਾਕਾ ਮਾਰ ਰਹੇ ਹਨ। ਆਬਕਾਰੀ ਵਿਭਾਗ ਤੇ ਸ਼ਰਾਬ ਠੇਕੇਦਾਰ ਮਿਲ ਜੁਲ ਕੇ ਪੰਜਾਬ ਸਰਕਾਰ ਨੂੰ ਲੱਖਾਂ ਦਾ ਚੂਨਾ ਲਗਾ ਰਹੇ ਹਨ। ਇੱਥੋਂ ਤੱਕ ਕਿ ਬਿੱਲ ਮੰਗਣ ਤੇ ਕੱਚੇ ਬਿੱਲ ਕੱਟ ਕੇ ਹੱਥ ਫੜਾ ਦਿੰਦੇ ਹਨ। ਦੱਸ ਦਈਏ ਕਿ 176 ਰੁਪਏ ਵਾਲੀ ਬੀਅਰ ਨੂੰ 280 ਰੁਪਏ ਵਿੱਚ ਵੇਚਿਆ ਜਾ ਰਿਹਾ ਹੈ ਤੇ ਆਮ ਜਨਮਾਨਸ ਨੂੰ ਆਰਥਿਕ ਤੌਰ ਤੇ ਕੱਖੋਂ ਹੌਲਾ ਤੇ ਕੰਗਾਲ ਕੀਤਾ ਜਾ ਰਿਹਾ ਹੈ। ਲੋਕਾਂ ਵੱਲੋਂ ਕਈ ਵਾਰ ਸ਼ਿਕਾਇਤਾਂ ਵੀ ਕੀਤੀ ਗਈਆਂ ਹਨ, ਪਰ ਕੋਈ ਵੀ ਸੁਣਵਾਈ ਨਹੀਂ, ਸਗੋਂ ਉਪਭੋਗਤਾਵਾਂ ਨੂੰ ਵੀ ਧਮਕਾਇਆ ਜਾਂਦਾ ਹੈ, ਲੈਣੀ ਹੈ ਸ਼ਰਾਬ ਲਵੋ, ਨਹੀਂ ਤਾਂ ਚਲਦੇ ਬਣੋ। ਆਮ ਜਨਤਾ ਨੇ ਕਿਹਾ ਕਿ ਉਹ ਆਖਰ ਜਾਣ ਤਾਂ ਕਿੱਥੇ ਜਾਣ। ਰਾਸ਼ਟਰੀ ਰਾਜਮਾਰਗ NH 44 ਤੇ NH 154 ਤੇ ਧੜੱਲੇ ਨਾਲ ਠੇਕੇ ਖੋਲ੍ਹੇ ਗਏ ਹਨ ਤੇ ਸਰੇਆਮ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਵਰਣਨਯੋਗ ਹੈ ਕਿ ਪਿਛਲੇ ਦਿਨੀਂ ਤੈਅ ਰੇਟ ਤੋਂ ਅਧਿਕ ਰੇਟ ਲੈਣ ਤੇ ਹਿਮਾਚਲ ਪ੍ਰਦੇਸ਼ ਸਰਕਾਰ ਨੇ ਠੇਕਿਆਂ ਦੇ ਠੇਕੇਦਾਰਾਂ ਤੇ ਕਾਰਵਾਈ ਕਰਦੇ ਹੋਏ ਭਾਰੀ ਜੁਰਮਾਨੇ ਵੀ ਠੋਕੇ ਸਨ ਤੇ ਕਈ ਸ਼ਰਾਬ ਦੀ ਦੁਕਾਨਾਂ ਨੂੰ ਬੰਦ ਵੀ ਕਰ ਦਿੱਤਾ ਗਿਆ ਸੀ। ਪਰ ਪੰਜਾਬ ਸਰਕਾਰ ਦੀ ਅੱਖਾਂ ਵਿੱਚ ਸਰੇਆਮ ਮਿੱਟੀ ਪਾਈ ਜਾ ਰਹੀ ਹੈ। ਆਬਕਾਰੀ ਇੰਸਪੈਕਟਰ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੇ ਤੇ ਆਮ ਲੋਕਾਂ ਦੀ ਪੰਜਾਬ ਸਰਕਾਰ ਵੱਲ ਇਸ ਸਮੱਸਿਆ ਵੱਲ ਕੋਈ ਵੀ ਧਿਆਨ ਨਹੀਂ ਤੇ ਲੋਕਾਂ ਨਾਲ ਹੋ ਰਹੀ ਇਸ ਧੱਕੇਸ਼ਾਹੀ ਨੂੰ ਕੀ ਪੰਜਾਬ ਸਰਕਾਰ ਬੰਦ ਕਰੇਗੀ? ਇਹ ਸਵਾਲ ਸਭ ਦੇ ਜ਼ਿਹਨ ਵਿੱਚ ਹੈ।
ਤੇ ਉਹ ਉਧਰ ਕਹਿਣ ਡੇ, ਕਹਿੰਦੇ
बल्लू, ये किसका ठेका? बताओ, सेलमैन आप हो? रेस्ट टैग कितने की है? ये हाईवे पे परमिशन है आपको जो खोला हुआ आपने ठेका?
मालिक से पूछो।
हाँ जी, कौन है मालिक आपका?
सूरज रंधावा।
बिल बुक है आपके पास? 800 रुपए की रेस्ट टैग देते हो, प्रिंट रेट कितना है उस पर?
सर, मेरे को नहीं पता।
बिल बुक है आपके पास?
नहीं सर।
कोई बिल बुक नहीं है। क्या नाम है मालिक का?
सूरज रंधावा।
ਕਿੰਨੇ ਦੀ ਹੈ? 560 ਰੁਪਏ ਦੀ। ਪ੍ਰਿੰਟ ਰੇਟ ਕਿੰਨਾ ਦਾ?
280 ਹੈ।
ਨਹੀਂ, ਪ੍ਰਿੰਟ ਰੇਟ ਕਿੰਨਾ ਹੈ ਇੱਥੇ?
ਯਾਰ, ਉਹ ਦੂਜੀ ਦੇ ਦੇ, ਬਡਵਾਈਜ਼ਰ ਦੇ ਦੇ।
176 ਰੁਪਏ ਦੀ। ਬਿੱਲ ਵੀ ਕੱਟ ਦੀਂ ਨਾਲ, ਹੈਂ। ਇਹਦਾ ਕਿੰਨਾ ਰੇਟ ਹੈ? ਪ੍ਰਿੰਟ ਰੇਟ ਕਿੰਨਾ?
ਪ੍ਰਿੰਟ 180।
180 ਰੁਪਏ। ਬਿੱਲ ਕੱਟ ਦੇਗਾ? ਆ ਦਿਓ ਕੱਟ ਕੇ, ਬਿੱਲ ਕੱਟ ਕੇ ਦਿਓ। ਇੱਥੇ ਸਾਈਨ ਕਰਨਾ ਆਪਣੇ ਬਿੱਲ ਦੇ ਉੱਪਰ, ਨਾਂ ਲਿਖ ਦੁਕਾਨ ਦਾ ਨਾਲੇ। ਕਿੰਨੇ ਪੈਸੇ ਹੋਏ? 500, 560। ਆ ਲਓ ਜੀ, ਬਾਕੀ ਪੈਸੇ ਵਾਪਸ ਦਿਓ। ਤੇ ਇਹ ਦੁਕਾਨ ਦਾ ਨਾਂ ਕੀ ਹੈ? ਇਹ ਦੁਕਾਨ ਦਾ ਨਾਂ ਕੀ ਹੈ? ਮਾਧੋਪੁਰ। ਕਿੰਨੇ ਨੰਬਰ? 2 ਨੰਬਰ। ਤੇ ਮਾਲਕ ਕੌਣ ਹੈ ਇਹਦਾ? ਕੌਣ? ਸੂਰੀ ਬਾਬੂ। ਤੇ ਉਹਨਾਂ ਨੇ ਬਿੱਲ ਤੁਹਾਨੂੰ ਇਹ ਕੱਚੇ ਦਿੱਤੇ ਦੇ ਨੇ ਕੱਟਣ ਵਾਸਤੇ?
ਹੈਂ?
ਇਹ ਸਾਈਨ ਤੁਹਾਡੇ ਆ? ਕੀ ਨਾਂ ਤੇਰਾ?